ਘਰ ਘਰ ਰਾਸ਼ਨ ਮੁਫਤ ਮਿਲੇਗਾ, ਮੁਫਤ ਮਿਲੇਗਾ, ਮੁਫਤ ਮਿਲੇਗਾ। ਲੱਖ ਲੋਕਾਂ ਨੂੰ ਰਾਸ਼ਨ ਮੁਫਤ ਮਿਲੇਗਾ, ਮੁਫਤ ਮਿਲੇਗਾ, ਮੁਫਤ ਮਿਲੇਗਾ। ਘਰ ਘਰ ਰਾਸ਼ਨ ਮੁਫਤ ਮਿਲੇਗਾ, ਮੁਫਤ ਮਿਲੇਗਾ, ਮੁਫਤ ਮਿਲੇਗਾ। ਅੱਜ ਖੰਨਾ ਦੇ ਵਿੱਚ ਬਹੁਤ ਵੱਡੀ ਇਤਿਹਾਸਕ ਰੈਲੀ ਹੋ ਰਹੀ ਹੈ ਜੀ। ਪੰਜਾਬ ਦੇ ਪੱਚੀ ਲੱਖ ਪਰਿਵਾਰਾਂ ਨੂੰ ਘਰ ਘਰ ਮੁਫਤ ਰਾਸ਼ਨ ਦੇਣ ਦੀ ਜਿਹੜੀ ਸਕੀਮ ਆ, ਅੱਜ ਲਾਗੂ ਹੋਣੀ ਹੈ। ਉਹਦੇ ਸਬੰਧ ਦੇ ਵਿੱਚ ਮਹਾ ਰੈਲੀ ਜਿਹੜੀ ਆ ਖੰਨਾ ਦੇ ਵਿੱਚ ਹੋ ਰਹੀ ਹੈ, ਲੋਕ ਸਭਾ ਫਤਿਹਗੜ੍ਹ ਸਾਹਿਬ, ਜਿਹਦੇ ਵਿੱਚ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ arvind kejriwal ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਸੋ ਨਾਭਾ ਦੇ ਵਿੱਚੋਂ ਤੀਹ ਬੱਸਾਂ ਦਾ ਵੱਡਾ ਕਾਫਲਾ ਜਿਹੜਾ ਉਹ ਇਸ ਰੈਲੀ ਦੇ ਵਿੱਚ ਜਾ ਰਿਹਾ। ਸੋ ਘਰ ਘਰ ਰਾਸ਼ਨ ਦੇਣ ਦੀ ਜਿਹੜੀ ਇਹ ਸੁਵਿਧਾ ਜਿਹੜੀ ਹੈ, ਇਹ ਬਹੁਤ ਵੱਡਾ ਫਾਇਦਾ ਜਿਹੜਾ ਗਰੀਬ ਲੋਕਾਂ ਨੂੰ ਲੈ ਕੇ ਆਊਗੀ, ਕਿਉਂਕਿ ਘਰੇ ਬੈਠੇ ਉਹਨਾਂ ਨੂੰ ਰਾਸ਼ਨ ਮਿਲੂਗਾ ਔਰ ਉਹਨਾਂ ਦੀ ਜਿਹੜੀ ਖੱਜਲ ਖੁਆਰੀ ਹੁੰਦੀ ਸੀਗੀ, ਉਹ ਸਾਰੀ ਬੰਦ ਹੋ ਜਾਣੀ ਹੈ। ਸੋ ਮੁਬਾਰਕਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, arvind kejriwal ਸਾਹਿਬ ਨੂੰ, ਮੁਬਾਰਕਾਂ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ ਵੱਡਾ ਫਤਵਾ ਦੇ ਕੇ ਆਮ ਪਾਰਟੀ ਸਰਕਾਰ ਬਣਾਈ ਸੀ। ਅੱਜ ਆਮ ਲੋਕਾਂ ਨੂੰ ਉਹ ਉਹ ਸਰਕਾਰ ਦਾ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋ ਰਿਹਾ।
ਸੋਲਾਂ ਤਰੀਕ ਨੂੰ ਭਾਰਤ ਬੰਦ ਦਾ ਕਿਸਾਨਾਂ ਵੱਲੋਂ ਸਮਰਥਨ ਕਰੋਗੇ ਜਾਂ ਕਿਸ ਤਰ੍ਹਾਂ ਦੇਖਦੇ?
ਦੇਖੋ, ਜਦੋਂ ਮੈਂ ਐਮਐਲਏ ਨਹੀਂ ਸੀ ਬਣਿਆ ਜੀ, ਉਦੋਂ ਵੀ ਕਿਸਾਨਾਂ ਦੇ ਨਾਲ ਸੀ, ਹੁਣ ਵੀ ਕਿਸਾਨਾਂ ਦੇ ਨਾਲ ਆ। ਪੰਜਾਬ ਸ਼੍ਰੀ arvind kejriwal ਜਿੰਦਾਬਾਦ, ਸ਼੍ਰੀ arvind kejriwal ਜਿੰਦਾਬਾਦ। ਘਰ ਘਰ ਰਾਸ਼ਨ ਮੁਫਤ ਮਿਲੇਗਾ, ਮੁਫਤ ਮਿਲੇਗਾ, ਮੁਫਤ ਮਿਲੇਗਾ। ਘਰ ਘਰ ਰਾਸ਼ਨ ਮੁਫਤ ਮਿਲੇਗਾ, ਮੁਫਤ ਮਿਲੇਗਾ, ਮੁਫਤ ਮਿਲੇਗਾ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਇਨਕਲਾਬ ਜਿੰਦਾਬਾਦ।